ਮਸ਼ਹੂਰ ਯੂਟਿਊਬਰ dhruv rathee, ਜਿਸ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਬੰਦਾ ਸਿੰਘ ਬਹਾਦਰ ਦੀ ਇੱਕ ਵੀਡੀਓ ਜਿਹੜੀ ਹੈ ਏ ਆਈ ਦੇ ਨਾਲ ਬਣਾ ਕੇ, ਯਾਨੀ ਕਿ ਐਨੀਮੇਸ਼ਨ ਦੇ ਨਾਲ ਬਣਾ ਕੇ ਜਿਹੜੀ ਹੈ ਉਸ ਨੂੰ ਸਾਂਝਾ ਕੀਤਾ ਗਿਆ ਸੀ। ਉਸ ਤੋਂ ਬਾਅਦ ਵਿਵਾਦਿਤ ਇਸ ਨੂੰ ਵੀਡੀਓ ਨੂੰ ਦੱਸਿਆ ਗਿਆ ਅਤੇ ਤੁਰੰਤ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਿਹੜੀ ਇੱਕ ਚੇਤਾਵਨੀ ਉਹ dhruv rathee ਨੂੰ ਦੇ ਦਿੱਤੀ ਜਾਂਦੀ ਹੈ ਕਿ ਬੰਦੇ ਦਾ ਪੁੱਤ ਬਣ ਕੇ ਇਸ ਵੀਡੀਓ ਨੂੰ ਡਿਲੀਟ ਕਰ ਦੇ, ਕਿਉਂਕਿ ਗੁਰੂ ਸਾਹਿਬਾਨਾਂ ਦੇ ਅਕਸ਼ ਜਿਹੜੇ ਨੇ ਇਸ ਦੇ ਵਿੱਚ ਉਹਨਾਂ ਦੇ ਨਾਲ ਖਿਲਵਾੜ ਕੀਤਾ ਗਿਆ ਹੈ। ਤਾਂ ਤੁਰੰਤ ਹੀ ਜੇਕਰ ਗੱਲ ਕਰ ਲਈ ਜਾਵੇ, dhruv rathee ਨੇ ਵੀਡੀਓ ਨੂੰ ਜਿਹੜਾ ਆ ਡਿਲੀਟ ਕਰ ਦਿੱਤਾ ਏ। ਇਸ ਵਕਤ ਦੀ ਵੱਡੀ ਖਬਰ ਹੈ, ਜਥੇਦਾਰ ਦੀ ਚੇਤਾਵਨੀ ਤੋਂ ਬਾਅਦ ਕੁਝ ਮਿੰਟਾਂ ਦੇ ਵਿੱਚ ਹੀ ਏ ਆਈ ਦੇ ਨਾਲ ਬਣਾਈ ਗੁਰੂ ਸਾਹਿਬਾਨਾਂ ਦੀ ਵੀਡੀਓ ਜਿਹੜੀ ਹੈ ਉਹ dhruv rathee ਨੇ ਡਿਲੀਟ ਕਰ ਦਿੱਤੀ ਹੈ। ਸਿੱਖ ਕੌਮ ਦੇ ਵਿੱਚ ਭਾਰੀ ਰੋਸ ਜਿਹੜਾ ਦੇਖਣ ਨੂੰ ਮਿਲਿਆ। ਸਿੱਖ ਕੌਮ ਦੇ ਭਾਰੀ ਰੋਸ ਪਿੱਛੋਂ ਹੀ ਯੂਟਿਊਬਰ dhruv rathee ਨੇ ਸਿੱਖ ਗੁਰੂਆਂ ਦੇ ਉੱਤੇ ਬਣਾਈ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੋਂ ਹਟਾ ਦਿੱਤੀ ਹੈ। ਰਾਠੀ ਨੇ ਏ ਆਈ ਦੇ ਨਾਲ ਸਿੱਖ ਗੁਰੂਆਂ ਅਤੇ ਸ਼ਹੀਦ ਯੋਧਿਆਂ ਦੀ ਵੀਡੀਓ ਬਣਾਈ ਸੀ ਅਤੇ ਵੀਡੀਓ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਰੋਬਿਨ ਹੁੱਡ ਤੱਕ ਦੱਸ ਦਿੱਤਾ ਸੀ। ਤਾਂ ਕਿਤੇ ਨਾ ਕਿਤੇ ਅੰਮ੍ਰਿਤਪਾਨ ਦੀ ਜੋ ਵਿਧੀ ਹੈ ਉਸ ਨੂੰ ਵੀ ਗਲਤ ਤਰੀਕੇ ਦੇ ਨਾਲ ਦਿਖਾਇਆ ਗਿਆ ਸੀ ਅਤੇ ਇਸ ਤੋਂ ਇਲਾਵਾ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਉਹਨਾਂ ਨੂੰ ਕੁਝ ਹੋਰ ਤਰੀਕੇ ਨਾਲ ਦਿਖਾਇਆ ਗਿਆ ਸੀ ਅਤੇ ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦਾ ਐਨੀਮੇਸ਼ਨ ਬਣਾ ਕੇ ਜਿਹੜਾ ਆ ਖਾਲਸਾ ਪੰਥ ਦੀ ਸਾਜਨਾ ਦਾ ਦ੍ਰਿਸ਼ ਜਿਹੜਾ ਉਹ ਸਾਜਣ ਦੀ ਕੋਸ਼ਿਸ਼ ਜਿਹੜੀ ਹੈ ਉਹ ਏ ਆਈ ਦੇ ਨਾਲ ਜਿਹੜੀ ਹੈ ਬਣਾ ਕੇ ਪੇਸ਼ ਕੀਤੀ ਗਈ ਸੀ। ਸਭ ਤੋਂ ਪਹਿਲਾਂ ਐਕਸ਼ਨ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਿੱਤਾ ਗਿਆ। ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਐਕਸ਼ਨ ਲਿੱਤਾ ਗਿਆ। ਮਨਜਿੰਦਰ ਸਿੰਘ ਸਿਰਸਾ ਉਹਨਾਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਐਫ ਆਈ ਆਰ ਦਰਜ ਕਰਨ ਦਾ ਬਿਆਨ ਵੀ ਜਿਹੜਾ ਮਨਜਿੰਦਰ ਸਿੰਘ ਸਿਰਸਾ ਦੇ ਦਿੰਦੇ ਨੇ। ਉਸ ਤੋਂ ਇਲਾਵਾ ਹਰਿਆਣਾ ਦੀ ਕਮੇਟੀ ਅਤੇ ਤਮਾਮ ਸਿੱਖ ਕੌਮ ਦੇ ਵੱਲੋਂ ਇਸ ਵੀਡੀਓ ਦੇ ਉੱਤੇ ਇਤਰਾਜ਼ ਜਤਾਇਆ ਜਾ ਰਿਹਾ ਸੀ ਅਤੇ ਇੰਨਾ ਹੀ ਨਹੀਂ, dhruv rathee ਨੇ ਇਸ ਵੀਡੀਓ ਨੂੰ ਹਟਾਉਣ ਤੋਂ ਪਹਿਲਾਂ ਇੱਕ ਵੀਡੀਓ ਹੋਰ ਜਾਰੀ ਕੀਤੀ, ਜਿਸ ਦੇ ਵਿੱਚ ਉਸਨੇ ਜ਼ਿਕਰ ਕੀਤਾ ਹੈ ਕਿ ਮੈਨੂੰ ਰਾਏ ਦਿੱਤੀ ਜਾਵੇ ਕਿਉਂਕਿ ਇਸ ਪਿੱਛੇ ਬਹੁਤ ਮਿਹਨਤ ਲੱਗੀ ਹੈ ਏ ਆਈ ਦੇ ਨਾਲ। ਇਹ ਮੇਰੇ ਯੂਟਿਊਬ ਚੈਨਲ ਦੇ ਉੱਤੇ ਸਭ ਤੋਂ ਪਹਿਲੀ ਵੀਡੀਓ ਸੀ ਜਿਸ ਉੱਤੇ ਬਹੁਤ ਮਿਹਨਤ ਲੱਗੀ ਸੀ ਕਿ ਮੈਨੂੰ ਇਸ ਨੂੰ ਡਿਲੀਟ ਕਰ ਦੇਣਾ ਚਾਹੀਦਾ ਏ। ਰਾਏ ਜ਼ਰੂਰ ਮੰਗੀ ਗਈ ਸੀ, ਪਰ ਉਸ ਤੋਂ ਪਹਿਲਾਂ ਹੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਜਿਹੜੀ ਹੈ dhruv rathee ਨੂੰ ਦੇ ਦਿੱਤੀ ਗਈ ਕਿ ਤੁਰੰਤ ਪ੍ਰਭਾਵ ਦੇ ਨਾਲ ਇਸ ਵੀਡੀਓ ਨੂੰ ਕਰ ਦੇਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਅਤੇ ਕੋਈ ਵੀ ਸ਼ਖਸ ਜਿਹੜਾ ਆ ਉਹ ਗੁਰੂ ਸਾਹਿਬਾਨਾਂ ਦਾ ਰੋਲ ਨਹੀਂ ਕਰ ਸਕਦਾ, ਨਾ ਹੀ ਉਹਨਾਂ ਨੂੰ ਐਨੀਮੇਸ਼ਨ ਦੇ ਦੁਆਰਾ ਦਿਖਾਇਆ ਜਾ ਸਕਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਖਾਸ ਤੌਰ ਦੇ ਉੱਤੇ ਇੱਕ ਇਕੱਤਰਤਾ ਕੀਤੀ ਗਈ ਸੀ। ਉਸ ਦੇ ਵਿੱਚ ਵੀ ਧਾਰਮਿਕ ਫਿਲਮਾਂ ਅਤੇ ਅਜਿਹੀਆਂ ਵੀਡੀਓ ਨੂੰ ਲੈ ਕੇ ਇੱਕ ਜਿਹੜਾ ਆ ਮਤਾ ਪਾਸ ਕੀਤਾ ਗਿਆ ਸੀ ਕਿ ਕੋਈ ਵੀ ਜਿਹੜਾ ਗੁਰੂ ਸਾਹਿਬਾਨਾਂ ਦੇ ਕਰੈਕਟਰ ਜਾਂ ਫਿਰ ਯੋਧਿਆਂ ਦੇ ਕਰੈਕਟਰ ਜਾਂ ਫਿਰ ਸ਼ਹੀਦਾਂ, ਜਿਵੇਂ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਈ ਜਾਵੇ ਜਾਂ ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰ ਲਈ ਜਾਵੇ, ਤਾਂ ਤਮਾਮ ਜਿਹੜੇ ਸਿੱਖ ਯੋਧੇ ਨੇ ਉਹਨਾਂ ਦੇ ਕਰੈਕਟਰ ਜਿਹੜੇ ਨੇ ਉਹ ਨਹੀਂ ਕਰ ਸਕਦੇ। ਤਾਂ ਸਿੱਧੇ ਤੌਰ ਦੇ ਉੱਤੇ ਇੱਕ ਮਤਾ ਜਿਹੜਾ ਪੇਸ਼ ਕਰ ਦਿੱਤਾ ਗਿਆ ਸੀ ਅਤੇ ਉਸ ਨੂੰ ਪਾਸ ਵੀ ਕਰ ਲਿਆ ਗਿਆ ਸੀ। ਫੇਰ ਵੀ ਉਸ ਤੋਂ ਬਾਅਦ ਕੁਝ ਅਜਿਹੀਆਂ ਵੀਡੀਓ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ ਅਤੇ ਅੱਜ dhruv rathee ਦੇ ਵੱਲੋਂ ਵੀ ਇੱਕ ਵੀਡੀਓ ਜਿਹੜੀ ਆ ਉਸ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਐਨੀਮੇਸ਼ਨ ਜਿਹੜਾ ਬਣਾ ਕੇ ਉਸ ਨੂੰ ਸਾਂਝਾ ਕੀਤਾ ਗਿਆ। ਇਸੇ ਵੀਡੀਓ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਉਹ ਦਰਸਾਇਆ ਗਿਆ। ਇਸ ਤੋਂ ਇਲਾਵਾ ਚਾਰ ਸਾਹਿਬਜ਼ਾਦੇ ਜਿਹੜੇ ਨੇ ਉਹ ਜਿਹੜੇ ਨੇ ਦਿਖਾਈ ਦਿੱਤੇ ਗਏ ਅਤੇ ਉਸ ਤੋਂ ਬਾਅਦ ਇੱਕ ਵੱਡਾ ਰੋਸ ਜਿਹੜਾ ਉਹ ਦੇਖਣ ਨੂੰ ਮਿਲਿਆ। ਇੱਥੋਂ ਤੱਕ ਕਿ ਰੋਬਿਨ ਹੁੱਡ ਕਹਿ ਦਿੱਤਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ। ਉਸ ਤੋਂ ਬਾਅਦ ਜਿਹੜਾ ਆ ਸਿੱਧੇ ਤੌਰ ਦੇ ਉੱਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਦਾ ਇੱਕ ਵੱਡਾ ਬਿਆਨ ਆਉਂਦਾ ਕਿ ਤੁਰੰਤ ਪ੍ਰਭਾਵ ਦੇ ਨਾਲ ਬੰਦੇ ਦਾ ਪੁੱਤ ਬਣ ਅਤੇ ਇਸ ਵੀਡੀਓ ਨੂੰ ਜਿਹੜਾ ਡਿਲੀਟ ਕਰ ਦੇ, ਇਸ ਤਰੀਕੇ ਦਾ ਬਿਆਨ ਜਥੇਦਾਰ ਸਾਹਿਬ ਦੇ ਵੱਲੋਂ ਜਿਹੜਾ ਜਾਰੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਹੀ dhruv rathee ਜਿਹੜਾ ਉਹ ਇਸ ਵੀਡੀਓ ਨੂੰ ਜਿਹੜਾ ਉਹ ਡਿਲੀਟ ਕਰ ਦਿੰਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਸਿੱਖ ਕੌਮ ਦੇ ਵਿੱਚ ਇਸ ਵੀਡੀਓ ਨੂੰ ਲੈ ਕੇ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਸੀ। ਹਾਲਾਂਕਿ dhruv rathee ਨੇ ਦਾਅਵਾ ਕੀਤਾ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਵੀਡੀਓ ਜਿਹੜੀ ਹੈ ਉਹ ਪਸੰਦ ਵੀ ਆਈ ਸੀ ਅਤੇ ਉਹ ਲੋਕਾਂ ਦੀ ਰਾਏ ਮੰਗ ਰਿਹਾ ਸੀ ਕਿ ਇਸ ਵੀਡੀਓ ਨੂੰ ਡਿਲੀਟ ਕਰਨਾ ਚਾਹੀਦਾ ਹੈ ਜਾਂ ਨਹੀਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਠੀ ਨੇ ਏ ਆਈ ਦੇ ਨਾਲ ਸਿੱਖ ਗੁਰੂਆਂ, ਸ਼ਹੀਦ ਯੋਧਿਆਂ ਦੀ ਇੱਕ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਗਾਥਾ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਕਿਵੇਂ ਮਿਲਦੇ ਨੇ, ਮਿਲਣ ਤੋਂ ਪਹਿਲਾਂ ਉਸਦਾ ਜੀਵਨ ਕਿਹੋ ਜਿਹਾ ਸੀ, ਇਹ ਸਾਰਾ ਇੱਕ ਐਨੀਮੇਸ਼ਨ ਦੇ ਰੂਪ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਐਨੀਮੇਸ਼ਨ ਦੇ ਤੌਰ ਤੇ ਦਿਖਾਈ ਦਿੱਤੇ ਅਤੇ ਉਸ ਤੋਂ ਇਲਾਵਾ ਚਾਰ ਸਾਹਿਬਜ਼ਾਦੇ, ਬਾਬਾ ਬੰਦਾ ਸਿੰਘ ਬਹਾਦਰ, ਤਮਾਮ ਸਿੱਖ ਯੋਧਿਆਂ ਨੂੰ ਵੀ ਜਿਹੜਾ ਆ ਉਹ ਏ ਆਈ ਦੀ ਮਦਦ ਦੇ ਨਾਲ ਬਣਾ ਕੇ ਇਸ ਵੀਡੀਓ ਦੇ ਵਿੱਚ ਜਿਹੜਾ ਦਿਖਾਇਆ ਗਿਆ ਸੀ। ਅਤੇ ਇਸ ਵੀਡੀਓ ਨੂੰ ਜਦੋਂ ਵਾਇਰਲ ਹੁੰਦਾ ਦੇਖਿਆ ਗਿਆ ਤਾਂ ਐਸ ਜੀ ਪੀ ਸੀ ਨੇ ਸਭ ਤੋਂ ਪਹਿਲੇ ਐਕਸ਼ਨ ਲਿੱਤਾ ਅਤੇ ਉਸ ਤੋਂ ਬਾਅਦ।
ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਇਸ ਵੀਡੀਓ ਨੂੰ ਜਿਹੜਾ ਉਹ ਤੁਰੰਤ ਪ੍ਰਭਾਵ ਦੇ ਨਾਲ ਡਿਲੀਟ ਕਰ ਦਿੱਤਾ ਜਾਵੇ, ਨਹੀਂ ਤਾਂ ਵੱਡੀ ਕਾਰਵਾਈ ਹੋ ਸਕਦੀ ਹੈ। ਇੱਥੋਂ ਤੱਕ ਕਿ ਮਨਜਿੰਦਰ ਸਿੰਘ ਸਿਰਸਾ ਨੇ ਤਾਂ ਐਫ ਆਈ ਆਰ ਹੋਣ ਦੀ ਮੰਗ ਵੀ ਕੀਤੀ ਕਿ ਐਫ ਆਈ ਆਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਸਿੱਧੇ ਤੌਰ ਦੇ ਉੱਤੇ ਠੇਸ ਪਹੁੰਚਾਉਂਦੀ ਇਹ ਵੀਡੀਓ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਮਾਮ ਸਿੱਖ ਭਾਈਚਾਰੇ ਦੇ ਵੱਲੋਂ ਜਦੋਂ ਵੱਡਾ ਰੋਸ ਜਿਹੜਾ ਉਹ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਹੀ dhruv rathee ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਆ ਉਹ ਡਿਲੀਟ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਕੁਝ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਹ ਉਸੇ ਵੀਡੀਓ ਦੀਆਂ ਨੇ ਜੋ ਕਿ ਡਿਲੀਟ ਕਰ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਬਾਲ ਅਵਸਥਾ ਦੇ ਵਿੱਚ ਸੀ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਇਆ ਗਿਆ ਸੀ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਰੋਂਦਿਆਂ ਹੋਇਆਂ ਵੀ ਦਿਖਾਇਆ ਦਿੱਤਾ ਗਿਆ। ਇਹ ਵੀਡੀਓ ਜਿਹੜੀ ਹੈ ਸੱਤ ਸੌ ਗਿਆਰਾਂ ਨੰਬਰ ਸੀ, ਜਿਹੜੀ ਕਿ dhruv rathee ਦੇ ਯੂਟਿਊਬ ਚੈਨਲ ਦੇ ਉੱਤੇ ਸਾਂਝੀ ਕੀਤੀ ਗਈ ਸੀ। ਤਾਂ dhruv rathee ਦੇ ਵੱਲੋਂ ਜਦੋਂ ਦੇਖਿਆ ਗਿਆ ਕਿ ਵੱਡੇ ਪੱਧਰ ਦੇ ਉੱਤੇ ਇਸ ਵੀਡੀਓ ਦਾ ਵਿਰੋਧ ਹੋ ਰਿਹਾ, ਉਸ ਤੋਂ ਬਾਅਦ dhruv rathee ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਆਪਣੇ ਚੈਨਲ ਤੋਂ ਹਟਾ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਉਸੇ ਵੀਡੀਓ ਦੀਆਂ ਨੇ, ਜਿਹੜੀਆਂ ਕਿ ਹੁਣ ਡਿਲੀਟ ਕਰ ਦਿੱਤੀ ਗਈ ਹੈ। ਐਸਜੀਪੀਸੀ ਅਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਦੇ ਬਿਆਨ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਇਸ ਵੀਡੀਓ ਨੂੰ ਜਿਹੜਾ ਉਹ ਹਟਾ ਦਿੱਤਾ ਗਿਆ। ਇੱਕ ਵਾਰ ਅਸੀਂ ਤੁਹਾਨੂੰ ਸਿੰਘ ਸਾਹਿਬ ਗਿਆਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੀ ਕੁਝ ਬਿਆਨ ਦਿੱਤਾ ਸੀ, ਉਹ ਵੀ ਸੁਣਾ ਦਿੰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ-ਹੁਣੇ ਹੀ ਆਪਣੇ ਜਾਣਕਾਰਾਂ ਤੋਂ ਇਹ ਖਬਰ ਮਿਲੀ ਆ ਕਿ ਕੋਈ dhruv rathee ਨਾਮ ਦਾ ਬਲੌਗਰ ਆ, ਉਹਨੇ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ ਏ ਆਈ ਦੇ ਨਾਲ ਕੋਈ ਫਿਲਮ ਤਿਆਰ ਕੀਤੀ ਆ। ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਹ ਸਮੁੱਚੀ ਫਿਲਮ ਦੀ ਜਿਹੜੀ ਸਕ੍ਰਿਪਟਿੰਗ ਆ, ਇਹ ਬਿਲਕੁਲ ਗਲਤ ਆ, ਹੋਣੀ ਨਹੀਂ ਚਾਹੀਦੀ। ਔਰ ਦੂਜੀ ਗੱਲ ਇਹ ਹੈਗੀ ਆ ਕਿ ਉਹਨੇ ਏ ਆਈ ਦੇ ਨਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿਖਾਇਆ ਔਰ ਹਰਕਤ ਕਰਦਿਆਂ ਦਿਖਾਇਆ, ਜਦੋਂ ਕਿ ਸਾਡੇ ਸਿੱਖੀ ਦੇ ਵਿੱਚ ਬੜਾ ਸਪਸ਼ਟ ਆ, ਗੁਰੂ ਸਾਹਿਬ, ਗੁਰੂ ਪਰਿਵਾਰ, ਉਹਨਾਂ ਨੂੰ ਨਾ ਤੇ ਕਿਸੇ ਵੈਸੇ ਫਿਲਮ ਦੇ ਵਿੱਚ ਫਿਲਮਾਇਆ ਜਾ ਸਕਦਾ ਔਰ ਨਾ ਐਨੀਮੇਸ਼ਨ ਦੇ ਵਿੱਚ ਦਿਖਾਇਆ ਜਾ ਸਕਦਾ। ਇਸ ਕਰਕੇ ਹੁਣ ਇਹ ਜਿਹੜਾ dhruv rathee ਆ, ਉਹ ਇਹ ਕਹਿ ਰਿਹਾ ਵਾ ਕਿ ਮੈਂ ਬਹੁਤ ਉੱਪਰਲੇ ਲੈਵਲ ਤੇ ਇਹਨੂੰ ਲੈ ਗਿਆ। ਜਿੱਥੇ ਮਰਜ਼ੀ ਲੈ ਜਾ, ਗੱਲ ਇਹ ਆ ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ, ਸਿੱਖ ਇਹਨੂੰ ਪ੍ਰਵਾਨ ਨਹੀਂ ਕਰਦੇ। ਔਰ ਤੂੰ ਜਿਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਪੁੱਤ ਸ਼ਹੀਦ ਕਰਵਾਏ ਤੇ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਜੈਕਾਰਾ ਲਾਇਆ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣਿਆ ਤੇ ਉਦੋਂ ਪਾਤਸ਼ਾਹ ਨੇ ਆਪਣੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਕਿਹਾ ਸੀ ਕਿ ਜ਼ੁਲਮੀ ਰਾਜ ਦੀ ਜੜ ਪੁੱਟੀ ਗਈ, ਤੇ ਸਿੱਖਾਂ ਨੇ ਬਾਅਦ ਵਿੱਚ ਜ਼ੁਲਮੀ ਰਾਜ ਦੀ ਜੜ ਪੁੱਟੀ। ਤੂੰ ਉਸ ਸੱਚੇ ਪਾਤਸ਼ਾਹ ਜੀ ਨੂੰ ਹੰਝੂ ਵਹਾਉਂਦੇ ਵੀ ਦਿਖਾਇਆ।
ਭਾਵੇਂ ਇਹ ਫਿਲਮ ਦੀ ਕਹਾਣੀ ਦਾ ਮਸਲਾ, ਭਾਵੇਂ ਏ ਆਈ ਦੇ ਨਾਲ ਗੁਰੂ ਸਾਹਿਬ ਜੀ ਨੂੰ ਦਿਖਾਉਣ ਦਾ ਮਸਲਾ, ਮੈਂ ਇੱਥੋਂ ਤੱਕ ਕਹਿਣਾ ਵੀ ਗੁਰੂ ਸਾਹਿਬ ਦੇ ਉੱਤੇ ਤੈਨੂੰ ਫਿਲਮ ਬਣਾਉਣ ਦਾ ਜਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਪਹਿਲੀ ਗੱਲ ਤੇ ਇਹ ਆ ਕਿ ਤੂੰ ਇਹ ਸਾਰੀ ਸਕ੍ਰਿਪਟ ਗਲਤ ਲਿਖੀ ਔਰ ਉਹਦੇ ਤੋਂ ਬਾਅਦ ਤੂੰ ਪੋਲ ਪੋਲ ਖੇਲ ਰਿਹਾ। ਤੂੰ ਕਹਿ ਰਿਹਾ ਵਾ ਕਿ ਮੈਨੂੰ ਓਪੀਨੀਅਨ ਦਿਓ, ਇਹ ਗਲਤ ਆ ਜਾਂ ਠੀਕ ਆ। ਕੌਣ ਓਪੀਨੀਅਨ ਦਊਗਾ ਜਦੋਂ ਸਿੱਖਾਂ ਨੇ ਫੈਸਲੇ ਕੀਤੇ ਹੋਏ ਆ ਕਿ ਗੁਰੂ ਸਾਹਿਬ, ਗੁਰੂ ਪਰਿਵਾਰ ਜਾਂ ਸਾਡੇ ਜਿਹੜੇ ਵੱਡੇ ਸ਼ਹੀਦ ਆ, ਉਹਨਾਂ ਦੇ ਉੱਤੇ ਕੋਈ ਕਿਰਦਾਰ ਕੀਤਾ ਹੀ ਨਹੀਂ ਜਾ ਸਕਦਾ। ਔਰ ਤੂੰ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਪੇਸ਼ ਕੀਤਾ, ਇਹਨੂੰ ਕਦੀ ਸਿੱਖ ਬਰਦਾਸ਼ਤ ਨਹੀਂ ਕਰਦੇ। ਮੈਂ ਮੀਡੀਏ ਦੇ ਰਾਹੀਂ dhruv rathee ਤੱਕ ਆਪਣੀ ਗੱਲ ਭੇਜਦਾ, ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ। ਸਿੱਖ ਇਹਨੂੰ ਪ੍ਰਵਾਨ ਨਹੀਂ ਕਰਨਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੁੱਚੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਇਹ ਅਪੀਲ ਕਰਦਾ ਕਿ ਕਿਤੇ ਵੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਕਿਰਦਾਰਾਂ ਦੇ ਨਾਲ ਇਹਦਾ ਛੇੜਛਾੜ ਕੀਤੀ ਜਾਂਦੀ ਆ, ਆਪਾਂ ਇਹਨੂੰ ਕਦੀ ਬਰਦਾਸ਼ਤ ਨਾ ਕਰੀਏ, ਇਹ ਬਰਦਾਸ਼ਤਯੋਗ ਨਹੀਂ ਆ। ਔਰ ਨਾਲ ਹੀ ਮੇਰੀ ਜਿਹੜੇ ਵੀ ਸੰਬੰਧਤ ਇਹ ਮਸਲਿਆਂ ਨੂੰ ਵੇਖਦੇ ਨੇ ਸਰਕਾਰ ਦੇ ਵਿੱਚ, ਉਹਨਾਂ ਨੂੰ ਮੇਰੀ ਹਦਾਇਤ ਆ ਕਿ ਇਹੋ ਜਿਹੇ ਬੰਦਿਆਂ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ ਜਿਹੜੇ ਗੁਰੂ ਸਾਹਿਬ ਦੇ ਬਾਰੇ ਗਲਤ ਤੱਥ ਏਦਾਂ ਪੇਸ਼ ਕਰਦੇ ਆ ਔਰ ਗੁਰੂ ਦੇ ਕਿਰਦਾਰ ਨੂੰ ਪੇਸ਼ ਕਰਦੇ ਆ। ਕਿਉਂਕਿ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਜਦੋਂ ਵਿਦਵਾਨਾਂ ਦੀ ਮੀਟਿੰਗ ਕਾਲ ਕੀਤੀ ਆ, ਉਹਦੇ ਵਿੱਚ ਇਹ ਸਪਸ਼ਟ ਗੱਲ ਕੀਤੀ ਸੀ ਵੀ ਗੁਰੂ ਸਾਹਿਬ, ਗੁਰੂ ਕੇ ਪਰਿਵਾਰ, ਉਹਦੇ ਕੋਈ ਕਿਰਦਾਰ ਨਹੀਂ ਹੋ ਸਕਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਏ ਆਈ ਦੇ ਜਿਹੜੇ ਮਾਹਰ ਆ, ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕਰਾਂਗੇ। ਅਸੀਂ ਤਾਂ ਹੀ ਬੜੇ ਚਿਰ ਤੋਂ ਇਹ ਕਹਿੰਦੇ ਆ ਕਿ ਇਹ ਫਿਲਮਾਂ ਦਾ ਜਿਹੜਾ ਮੁੱਦਾ ਵਾ, ਇਹਨੂੰ ਸਿੰਸੀਅਰ ਹੋ ਕੇ ਹੱਲ ਕਰਨਾ ਚਾਹੀਦਾ। ਸਿੱਖਾਂ ਨੂੰ ਇਹ ਗੱਲਾਂ ਪ੍ਰਵਾਨ ਨਹੀਂ ਕਰਨੀਆਂ ਚਾਹੀਦੀਆਂ। ਅੱਜ ਇਹਨਾਂ ਨੇ ਆਹ ਕੁਝ ਦਿਖਾਇਆ ਵਾ, ਕੱਲ ਨੂੰ ਕੁਝ ਹੋਰ ਦਿਖਾ ਦੇਣਗੇ। ਇਸ ਕਰਕੇ ਮੈਂ ਨਾਲ ਹੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕਰਦਾ ਕਿ ਉਹ dhruv rathee ਨਾਲ ਜਾਂ ਸੰਬੰਧਿਤ ਮੰਤਰਾਲੇ ਦੇ ਨਾਲ ਸੰਪਰਕ ਕਰਕੇ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਡਿਲੀਟ ਕਰਵਾਵੇ। ਇਹ ਵੀਡੀਓ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਆ ਤੇ ਗੁਰੂ ਕਾ ਪੰਥ ਤੇ ਗੁਰੂ ਕਾ ਖਾਲਸਾ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਹੁਣੇ ਹੀ ਆਪਣੇ ਜਾਣਕਾਰਾਂ ਤੋਂ ਇਹ ਖਬਰ ਮਿਲੀ ਆ ਕਿ ਕੋਈ dhruv rathee ਨਾਮ ਦਾ ਬਲੌਗਰ ਆ, ਉਹਨੇ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ ਏ ਆਈ ਦੇ ਨਾਲ ਕੋਈ ਫਿਲਮ ਤਿਆਰ ਕੀਤੀ ਆ। ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਹ ਸਮੁੱਚੀ ਫਿਲਮ ਦੀ ਜਿਹੜੀ ਸਕ੍ਰਿਪਟਿੰਗ ਆ, ਇਹ ਬਿਲਕੁਲ ਗਲਤ ਆ, ਹੋਣੀ ਨਹੀਂ ਚਾਹੀਦੀ। ਔਰ ਦੂਜੀ ਗੱਲ ਇਹ ਹੈਗੀ ਆ ਕਿ ਉਹਨੇ ਏ ਆਈ ਦੇ ਨਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿਖਾਇਆ ਔਰ ਹਰਕਤ ਕਰਦਿਆਂ ਦਿਖਾਇਆ।
ਜਦੋਂ ਕਿ ਸਾਡੇ ਸਿੱਖੀ ਦੇ ਵਿੱਚ ਬੜਾ ਸਪਸ਼ਟ ਆ, ਗੁਰੂ ਸਾਹਿਬ, ਗੁਰੂ ਪਰਿਵਾਰ, ਉਹਨਾਂ ਨੂੰ ਨਾ ਤੇ ਕਿਸੇ ਵੈਸੇ ਫਿਲਮ ਦੇ ਵਿੱਚ ਫਿਲਮਾਇਆ ਜਾ ਸਕਦਾ ਔਰ ਨਾ ਐਨੀਮੇਸ਼ਨ ਦੇ ਵਿੱਚ ਦਿਖਾਇਆ ਜਾ ਸਕਦਾ। ਇਸ ਕਰਕੇ ਹੁਣ ਇਹ ਜਿਹੜਾ dhruv rathee ਆ, ਉਹ ਇਹ ਕਹਿ ਰਿਹਾ ਵਾ ਕਿ ਮੈਂ ਬਹੁਤ ਉੱਪਰਲੇ ਲੈਵਲ ਤੇ ਇਹਨੂੰ ਲੈ ਗਿਆ। ਜਿੱਥੇ ਮਰਜ਼ੀ ਲੈ ਜਾ, ਗੱਲ ਇਹ ਆ ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ, ਸਿੱਖ ਇਹਨੂੰ ਪ੍ਰਵਾਨ ਨਹੀਂ ਕਰਦੇ। ਔਰ ਤੂੰ ਜਿਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਪੁੱਤ ਸ਼ਹੀਦ ਕਰਵਾਏ ਤੇ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਜੈਕਾਰਾ ਲਾਇਆ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣਿਆ ਤੇ ਉਦੋਂ ਪਾਤਸ਼ਾਹ ਨੇ ਆਪਣੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਕਿਹਾ ਸੀ ਕਿ ਜ਼ੁਲਮੀ ਰਾਜ ਦੀ ਜੜ ਪੁੱਟੀ ਗਈ, ਤੇ ਸਿੱਖਾਂ ਨੇ ਬਾਅਦ ਵਿੱਚ ਜ਼ੁਲਮੀ ਰਾਜ ਦੀ ਜੜ ਪੁੱਟੀ। ਤੂੰ ਉਸ ਸੱਚੇ ਪਾਤਸ਼ਾਹ ਜੀ ਨੂੰ ਹੰਝੂ ਵਹਾਉਂਦੇ ਵੀ ਦਿਖਾਇਆ। ਭਾਵੇਂ ਇਹ ਫਿਲਮ ਦੀ ਕਹਾਣੀ ਦਾ ਮਸਲਾ, ਭਾਵੇਂ ਏ ਆਈ ਦੇ ਨਾਲ ਗੁਰੂ ਸਾਹਿਬ ਜੀ ਨੂੰ ਦਿਖਾਉਣ ਦਾ ਮਸਲਾ, ਮੈਂ ਇੱਥੋਂ ਤੱਕ ਕਹਿਣਾ ਵੀ ਗੁਰੂ ਸਾਹਿਬ ਦੇ ਉੱਤੇ ਤੈਨੂੰ ਫਿਲਮ ਬਣਾਉਣ ਦਾ ਜਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਪਹਿਲੀ ਗੱਲ ਤੇ ਇਹ ਆ ਕਿ ਤੂੰ ਇਹ ਸਾਰੀ ਸਕ੍ਰਿਪਟ ਗਲਤ ਲਿਖੀ ਔਰ ਉਹਦੇ ਤੋਂ ਬਾਅਦ ਤੂੰ ਪੋਲ ਪੋਲ ਖੇਲ ਰਿਹਾ। ਤੂੰ ਕਹਿ ਰਿਹਾ ਵਾ ਕਿ ਮੈਨੂੰ ਓਪੀਨੀਅਨ ਦਿਓ, ਇਹ ਗਲਤ ਆ ਜਾਂ ਠੀਕ ਆ। ਕੌਣ ਓਪੀਨੀਅਨ ਦਊਗਾ ਜਦੋਂ ਸਿੱਖਾਂ ਨੇ ਫੈਸਲੇ ਕੀਤੇ ਹੋਏ ਆ ਕਿ ਗੁਰੂ ਸਾਹਿਬ, ਗੁਰੂ ਪਰਿਵਾਰ ਜਾਂ ਸਾਡੇ ਜਿਹੜੇ ਵੱਡੇ